ਮੈਂ ਪਤਾ ਇੰਨੀ ਗੋਰੀ ਚਿੱਟੀ ਤੀ ਜਿਵੇਂ ਕਿ ਐਸ਼ਵਰਿਆ ਰਾਏ ਹੈ, ਰਵੀਨਾ ਟੰਡਨ, ਹੇਮਾ ਮਾਲਿਨੀ।
ਜਾਣਦਾ ਤੈਨੂੰ।
ਕੰਜਰ ਦਾ ਪੁੱਤਾ ਜਾ ਚੋਨਾ, ਤੇਰਾ ਬੇੜਾ ਆ ਖਾ ਗਿਆ ਬੱਚਾ ਤੇਰਾ ਬਜੇ ਪਲੇਟ ਦਾ ਜਾੜਿਆ ਬੇ, ਤੇਰਾ ਬੇੜਾ ਬਹਿ ਜੇ ਤੇਰਾ ਕੰਜਰ ਦਾ ਪੁੱਤਾ। ਆਹ ਪੈਪ ਮੂੰਹ 'ਚ ਲਾ ਕੇ ਬਹਿ ਜੇ ਨਾ, ਜਿਵੇਂ ਜਵਾਕ ਫਰੂਟੀ ਪੀਂਦੇ ਹੁੰਦੇ ਨੇ। ਆ ਲੋਕ ਲੋਕ ਇੱਥੇ ਮੈਨੂੰ ਮਖੌਲ ਕਰਕੇ ਲੰਘਦੇ ਨੇ, ਕਹਿੰਦੇ ਬੀਬੋ ਭੂਆ ਦੇ ਘਰ ਜਿਵੇਂ ਭੱਠਾ ਲੱਗਿਆ ਹੁੰਦਾ। ਤਿੰਨ ਚਾਰ ਵਾਰੀ ਗੱਡੀਆਂ ਕੇ ਮੁੜ ਕੇ ਲਾਲ ਰੰਗ ਦੇ ਜਿਵੇਂ ਮੇਰੇ ਕੱਪੜੇ ਪਾਏ ਨੇ, ਟੂ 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 ਫਾਈਕ ਪਲੇਟ ਵਾਲੇ।
ਤੂੰ ਵੀ ਤਾਂ ਅੱਗ ਲਾਉਂਦੀ ਫਿਰਦੀ ਐ ਲੋਕਾਂ ਦੇ ਘਰੇ, ਤੇਰੇ ਮੂੰਹ ਚੋਂ ਧੂੰਆਂ ਨਿਕਲਦਾ ਹੈ।
ਮੇਰੀ ਗੱਲ ਸੁਣ ਲੈ ਕੰਜਰ ਦੇ ਪੁੱਤਾ, ਮੈਨੂੰ ਪਟੋਰੀ ਮੁੰਡਿਆ ਨਹੀਂ ਪਟੋਰ ਮੈਂ ਮੈਂ ਤੈਨੂੰ ਅੱਗ ਲਾ ਕੇ ਫੂਕ ਦੇਣੀ, ਅੱਗ ਲਾ ਕੇ।
ਤੂੰ ਤਾਂ ਸਾਲੀਆ ਮੈਨੂੰ ਮਰੇ ਹੀ ਭਾਲਦੀ ਐ।
ਮੈਨੂੰ ਨਹੀਂ ਪਤਾ, ਤੇਰੇ ਮੂੰਹ 'ਚ ਮੈਂ ਸਿਲੰਡਰ ਵਾਲਾ ਪਾਈਪ ਦੇ ਦੂੰ, ਪਾਈਪ।
ਮੈਂ ਕੱਲਾ ਨਹੀਂ ਮਰਦਾ, ਤੈਨੂੰ ਨਾਲ ਲੈ ਕੇ ਮਰੂੰ।
ਹਾਂ ਹਾਂ, ਤੇਰਾ ਬੇੜਾ ਬਹਿ ਜੇ ਤੇਰੇ ਪਲੇਟ ਦਾ ਜਾਣਿਆ। ਕੋਈ ਨਾ ਮੇਰੇ ਤੋਂ ਟੂਕਣਾ ਤੜਾ ਨਹੀਂ ਆਉਂਦਾ। ਮੈਂ ਪਤਾ ਇੰਨੀ ਗੋਰੀ ਚਿੱਟੀ ਤੀ ਜਿਵੇਂ ਕਿ ਐਸ਼ਵਰਿਆ ਰਾਏ ਹੈ, ਰਵੀਨਾ ਟੰਡਨ, ਹੇਮਾ ਮਾਲਿਨੀ।
ਜਾਣਦਾ ਤੈਨੂੰ।
ਹਾਂ ਕੰਜਰ ਦੇ ਪੁੱਤਰ, ਤੇਰੇ ਚੁੱਲ੍ਹੇ ਤੇ ਜਾਲ ਜਾਲ ਅੱਗਾ ਮੇਰਾ ਰੰਗ ਕਾਲਾ ਪੈ ਗਿਆ, ਕਾਲਾ। ਇੰਨਾ ਤੇਰੇ ਸਿਲੰਡਰ ਦਾ ਖਰਚਾ ਨਹੀਂ ਆਉਂਦਾ ਸੀ ਜਿੰਨਾ ਮੈਂ ਕਰਦੀ ਸੀਗੀ। ਮੈਂ ਮੈਂ ਕਿ ਸਲੂਨਾਂ ਤੇ ਜਾਂਦੀ ਸੀ, ਰੰਗ ਮੇਰਾ ਗੋਰਾ ਹੁੰਦਾ ਸੀਗਾ।
ਬਹਿ ਜਾ, ਬਹਿ ਜਾ, ਬਾਹਲੀ ਸੋਹਣੀ ਐ ਤੂੰ, ਕਹਾ ਕਟਰੀਨਾ ਕੈਫ ਐ।
ਹਾਂ ਹਾਂ, ਮੈਂ ਕਾਜਲ ਦੀ ਭੈਣ ਆ ਮੈਂ ਤਾਂ।
ਲੈ
ਹਾਂ,
ਕਾਜਲ ਦੀ ਭੈਣ ਐ ਤੂੰ ਕਿਤੇ ਹੋਰ।
ਫੜ ਲਈ ਫਾਟੇ ਪੂਸ ਮੇਰੀ।
ਇੰਨੀ ਭੈੜੀ ਲੱਗਦੀ ਐ, ਜੇ ਕੋਈ ਬੰਦਾ ਦੇਖ ਲੇ ਉਹਨੂੰ ਜਦੀ ਹਲ ਟਿਕ ਹੋ ਜੇ।
ਵੇ ਬਹਿ ਜਾ ਬਹਿ ਜਾ, ਮੈਂ ਤੋਂ ਇਹਨਾਂ ਦੇ ਸ਼ੌਕ ਨਾਲ ਕਿਤੇ ਉਹ ਕਰਾ ਲੈ, ਕਾਰ ਬੇਟਾ ਲੋਟ ਕਰਾ ਲੈ। ਇੰਨੀ ਸੋਹਣੀ ਸੁਨੱਖੀ ਤੀ ਮੈਂ।
ਲੈ ਸੋਹਣੀ ਸੁਨੱਖੀ ਤੀ ਤੂੰ।
ਜਾਂ ਕੰਮ ਕਰ ਜਾ ਕੇ।
ਲੈ ਜਾ ਤੂੰ ਪਰਾਂ
ਸਾਲਾ ਹੋਇਆ ਭੌਂਕਦਾ ਕੁੱਤਾ।
ਮਰ ਪਰਾਂ
ਆਵਾਂ ਫਿਰ
ਬਚ ਰਾਈ।
ਸਾਲਾ ਰਹਿਣ ਤੇ ਤਾਂ ਹੋ ਗਿਆ ਦੌਰਾ ਪੈਂਦਾ।
ਅੱਧੀ ਰਾਤ ਤੱਕ ਮੈਂ ਪੜਦੀ ਵੇ ਤੈਨੂੰ ਸੋਹਣਿਆ ਮਿਲਣ ਦੀ ਮਾਰੀ। ਇੱਕ ਤਾਂ ਹੱਕ ਤੀੜ ਬੰਨ ਰੱਖਿਆ, ਸਾਰਾ ਦਿਨ ਬਹੁ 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 ਕਰਦਾ ਹੀ ਰਹਿੰਦਾ। ਕਿੰਨੀ ਵਾਰ ਕਿਹਾ ਵੀ ਇਹਨੂੰ ਕਿਸੇ ਨੂੰ ਦੇ ਦੋ।
ਨਪੁੱਤਰ ਮੈਥੋਂ ਬਿਨਾ ਬੂਟਿਆਂ 'ਚ ਪਾਣੀ ਵੀ ਨਹੀਂ ਪਾਉਂਦਾ ਕੋਈ। ਇੱਕ ਆਹ ਪਤਾ ਨਹੀਂ ਕਿੱਧਰ ਉੱਜੜਿਆ ਹੈਗਾ ਨੌਕਰ ਜਾ ਵੀ ਦੁਖੀ ਕਰਤੀ। ਇੱਕ ਆ ਕੁੜੀ, ਇਹਨੇ ਤਾਂ ਮੈਂ ਤਪਾਤੀ। ਨਹੀਂ ਮੇਰੀ ਗੱਲ ਸੁਣ ਕੁੜੀਏ, ਤੜਕੀ ਬਹਿ ਜਾਂਦੀ ਸੀਸੇ ਮੂਹਰੇ ਪੱਟੀਆਂ ਚੇੜਨ, ਤੈਨੂੰ ਇੰਨੀ ਅਕਲ ਨਹੀਂ ਹੈਗੀ ਵੀ ਤੇ ਕਾਲਜ ਜਾਣਾ, ਉੱਥੇ ਕੋਈ ਨਮਾਇਸ਼ ਕਰਨੀ ਜਾਣਾ ਕਾਸੇ ਆਪਦੇ ਇਹਦੀ। ਹਾਂ, ਅਸੀਂ ਜਦੋਂ ਤੇਰੇ ਵਰਗੀਆਂ ਤੀਆਂ, ਅਸੀਂ ਤਾਂ ਉਹੀ ਨਹੀਂ ਕੋਈ ਮੇਕਅਪ ਕਰਕੇ ਦੇਖਦੀ ਤੀਆਂ, ਉਹੀ ਨਹੀਂ ਕਦੇ ਕੁਛ ਕਰੀ। ਇੰਨੀ ਤਾਂ ਮੈਂ ਵਿਆਹ ਦਿਨ ਨਹੀਂ ਤਿਆਰ ਹੋਈ ਸੀ ਜਿੰਨੀ ਤੂੰ ਕਾਲਜ ਜਾਣ ਨੂੰ ਤਿਆਰ ਹੁੰਦੀ ਆ। ਨਹੀਂ ਉੱਥੇ ਪੜ੍ਹ ਵੀ ਲਿਆ ਕਰੋ।
ਨੀ ਬੇਬੇ, ਤੈਨੂੰ ਕੀ ਪਤਾ ਹੈ? ਦੇਖ ਹੁਣ ਮੈਂ ਤਿਆਰ ਹੋ ਕੇ ਜਾਊਂਗੀ, ਸਾਰਿਆਂ 'ਚ ਸੋਹਣੀ ਲੱਗੂੰਗੀ ਹੈ। ਦੇਖੀ ਫਿਰ ਮੈਨੂੰ ਸਾਰੇ ਕਹਿਣਗੇ ਵੀ ਹੀਰ ਆ ਗਈ, ਹੀਰ ਆ ਗਈ ਹੈ। ਬਸ ਹੁਣ ਤਾਂ ਮੇਰਾ ਰਾਂਝਾ ਲੱਭ ਜੇ।
ਨਹੀਂ ਬਹਿ ਜਾ ਬਹਿ ਜਾ ਤੂੰ, ਤੈਨੂੰ ਇਹੋ ਜਿਹਾ ਦੇਊਂਗੀ ਰਾਂਝਾ, ਸ਼ਰਮ ਕਰ ਲੈ। ਹੋਰ ਮੇਰੀ ਅਮ, ਚੁੰਨੀ ਲੀਰਾਂ ਲੀਰਾਂ ਕਰਵਾਵੇਂਗੀ ਬਣੀਆਂ ਰਾਂਝੇ ਦੀ ਨਾਲ ਹੋਰ ਦੀ। ਪੜ੍ਹ ਲੈ ਚਾਰ ਅੱਖਰ, ਇਹ ਕੰਮ ਆਉਣਗੇ, ਆਹ ਰਾਂਝੇ ਰੂੰਝੇ ਨਹੀਂ ਕੰਮ ਆਉਂਦੇ।
ਬੇਬੇ ਬਾਕੀ ਗੱਲਾਂ ਛੱਡ, ਬਾਲ ਸਟ੍ਰੇਟ ਕਰਾਏ ਸੀ, ਠੀਕ ਆ? ਸੋਹਣੇ ਆ।
ਬੂ ਨਹੀਂ ਕਿੰਨੇ ਪੈਸੇ ਲਾਈ ਇਹ ਤੇ ਤੂੰ?
ਸੱਤ ਹਜ਼ਾਰ ਰੁਪਇਆ।
ਬੂ ਤੇਰਾ ਬਹਿ ਜੇ ਬੇੜਾ ਤੇਰਾ। ਨਹੀਂ ਤੂੰ ਬਾਲਾਂ ਤੇ ਸੱਤ ਹਜ਼ਾਰ ਰੁਪਇਆ ਲਾਏ ਆਈ, ਮੈਂ ਤਾਂ ਕਦੇ ਵੀਹ ਰੁਪਈਏ ਨਹੀਂ ਲਾਏ ਤੇ। ਨਹੀਂ ਤੈਨੂੰ ਸ਼ਰਮ ਨਹੀਂ? ਨਹੀਂ ਸੱਤ ਹਜ਼ਾਰ ਚ ਦੋ ਮਹੀਨਿਆਂ ਦਾ ਰਾਸ਼ਨ ਆਉਂਦਾ ਆਪਣਾ। ਹਾਂ
ਬੇਬੇ ਕਿਹੋ ਜਿਹੇ ਗੱਲਾਂ ਕਰਦੀ ਆ, ਹੁਣ ਅੱਜ ਕੱਲ ਦਾ ਜ਼ਮਾਨਾ ਹੋਰ ਆ। ਇੰਸਟਾਗ੍ਰਾਮ ਦੇਖਿਆ ਕਰ, ਇੰਸਟਾਗ੍ਰਾਮ ਇੰਸਟਾਗ੍ਰਾਮ ਤੇ ਰੀਲਾਂ ਬਣਾਉਂਦੇ ਨੇ ਲੋਕ, ਕਿੰਨੀਆਂ ਸੋਹਣੇ ਸੋਹਣੇ ਕੁੜੀਆਂ ਤਿਆਰ ਹੋ ਕੇ ਹੈ ਫਿਰ ਫੇਮਸ ਹੁੰਦੀਆਂ ਨੇ। ਆ ਬਿਊਟੀ ਤਾਂ ਕੰਮ ਆਉਂਦੀ ਹੈ ਨਾ, ਜੇ ਚਮਕਾਂਗੇ ਤਾਂ ਹੀ ਦਿਖਾਂਗੇ ਨਾ।
ਨਹੀਂ ਇਹ ਚੰਮ ਕੰਮ ਨਹੀਂ ਆਉਣਾ, ਆਇਓ ਦਿਮਾਗ 'ਚ ਕੁਛ ਪੜ੍ਹਾਈ ਪਾਵੇਂਗੀ ਉਹ ਕੰਮ ਆਊਗੀ। ਹਾਂ ਉੱਥੇ ਇੰਟਰਵਿਊ 'ਚ ਉਹ ਕੰਮ ਆਉਣਗੀਆਂ, ਆਹਾ ਨਹੀਂ ਕੰਮ ਆਉਣੇ ਤੇਰੇ। ਐਂ ਚਮਕਾ ਲੈ ਐਂ ਚਮਕਾ ਲੈ, ਇਹ ਤਾਂ ਆਪੀ ਬਥੇਰੇ ਸੋਹਣੇ ਨੇ, ਮੈਂ ਤਾਂ ਕਦੇ ਕੁਛ ਵੀ ਨਹੀਂ ਲਾਇਆ ਸੀ, ਮੈਂ ਤਾਂ ਉਹੀ ਬਥੇਰੀ ਇੰਨੀ ਸੋਹਣੀ ਲੱਗਦੀ ਹੁੰਦੀ ਸੀ। ਹਾਂ
ਬੇਬੇ ਤੁਹਾਡੇ ਵੇਲੇ ਕਿਹੜਾ ਜ਼ਮਾਨਾ ਸੀ? ਅੱਠ ਪੜ੍ਹੀ ਹੋਈਆਂ ਤੂੰ, ਅੱਠ ਹੀ ਤੁਹਾਡੇ ਵੇਲੇ ਬਾਰਾਂ ਵਰਗੀਆਂ ਸੀ। ਹੁਣ ਸਾਡੇ ਸੋਲਾਂ ਸੋਲਾਂ ਜਮਾਤਾਂ ਨਹੀਂ ਬੇਬੇ, ਸੋਲਾਂ ਸੋਲਾਂ ਜਮਾਤਾਂ ਪੜ੍ਹ ਕੇ ਵੀ ਹਜੇ ਅਗਲਾ ਕਹਿੰਦਾ ਘੱਟ ਆ, ਫਲਾਣਾ ਕੋਰਸ ਨਹੀਂ ਕਰਿਆ ਤੇ ਕਿਹੜਾ ਕੋਰਸ ਨਹੀਂ ਕਰਿਆ। ਬੇਬੇ ਤੈਨੂੰ ਪਤਾ ਨਹੀਂ, ਤੂੰ ਪੁਰਾਣਾ ਮਾਡਲ ਆ।
ਨੀ ਭਕਾਈ ਨਾ ਮਾਰ, ਬਣੀਆਂ ਪੁਰਾਣੇ ਮਾਡਲ ਦੀ। ਮੇਰੀ ਗੱਲ ਸੁਣ, ਹੁਣ ਇੱਥੇ ਤੂੰ ਬਾਰਾਂ ਵਜਾ ਦਿੰਨੀ ਐ, ਛੇਤੀ ਵਗ ਜਾ, ਉਦੋਂ ਤਾਂ ਤੇਰੇ ਅੱਧੇ ਲੰਘ ਜਾਣਗੇ ਲੈਕਚਰ ਲੁਕਚਰ ਜੇ।
ਨਹੀਂ ਲੰਘਦੇ ਬੇਬੇ, ਹੁਣ ਆਹ ਹਰ ਟਾਈਮ ਲੈਕਚਰ ਹੀ ਥੋੜੀ ਲਾਉਣੇ ਆ, ਕਈ ਵਾਰ ਬੰਦਾ ਕਾਲਜ ਸ਼ੁਗਲ ਮੇਲੇ ਕਰਨ ਵੀ ਚਲੇ ਜਾਂਦਾ।
ਮੈਂ ਤੈਨੂੰ ਤੋਰਾ ਸ਼ੁਗਲ ਮੇਲਾ ਕਰਨ, ਚੁੱਪ ਕਰਕੇ ਪੜ੍ਹਾਈ 'ਚ ਧਿਆਨ ਦੇ।
ਜਾਨੀ ਆ ਜਾਨੀ ਆ, ਜਾ ਤੂੰ ਕਰ ਲੈ ਕੰਮ।
ਆਹੋ ਕਰ ਲੂੰਗੀ ਮੈਂ। ਕਿਵੇਂ ਚਾਂਬਲ ਐ, ਮਰਵਾਵੇਂਗੀ ਤੂੰ ਕਿਸੇ ਦਿਨ ਮੈਨੂੰ। ਹਾਂ ਜੇ ਮੈਨੂੰ ਕੋਈ ਸ਼ਿਕਾਇਤ ਆ ਗਈ ਨਾ, ਆ ਗੁੱਤਨੀ ਜੀ ਪੱਟ ਦੂੰਗੀ।
ਹੋਏ ਸਾਰੇ ਖਰਾਬ ਕਰਤੇ, ਦੁਬਾਰੇ ਸੈੱਟ ਕਰਨੇ ਪੈਣਗੇ। ਕਹਿੰਦੀ ਸ਼ਿਕਾਇਤ ਆ ਗਈ। ਸ਼ਿਕਾਇਤ ਸ਼ਿਕਾਇਤ ਨਹੀਂ ਆਉਂਦੀ, ਪੈਸੇ ਆਉਣਗੇ, ਦੇਖੀ ਤੂੰ।
ਦੇਖੀ ਤੇਰੇ ਪਿੱਛੇ ਕਿਵੇਂ ਚੰਦ ਝਾੜਦਾ, ਜਿਹੜਾ ਤੇਰੇ ਵਿੱਚ ਆਇਆ ਦੇਖੀ ਸਿਰ ਪਾੜਦਾ। ਹਾਏ ਚਰਨੋ, ਕਦੋਂ ਆਊਗੀ?
ਠੱਪਾ
ਓਏ।
ਕਿਵੇਂ ਆ ਜੀ?
ਠੀਕ ਹੈ ਜੀ, ਤੁਸੀਂ ਦੱਸੋ?
ਤੁਸੀਂ ਮੇਰੀ ਵੇਟ ਕਰ ਰਹੇ ਸੀ?
ਹਾਂਜੀ।
ਸੌਰੀ ਮੈਂ ਲੇਟ ਹੋ ਗਈ। ਗੁੱਸੇ ਤਾਂ ਨਹੀਂ ਹੋ ਗਏ ਤੁਸੀਂ ਮੇਰੇ ਨਾਲ?
ਨਾ ਨਾ।
ਦੇਖੀ ਨਹੀਂ ਤਾਂ ਮੈਂ ਤੁਹਾਨੂੰ ਫੋਨ ਫੋਨ ਕਰ ਦਿੰਦੀ, ਪਰ ਤੁਹਾਨੂੰ ਪਤਾ ਤਾਂ ਹੈਗਾ ਮੇਰੇ ਕੋਲ ਤਾਂ ਫੋਨ ਹੀ ਨਹੀਂ ਹੈਗਾ।
ਹਾਂਜੀ।
ਉਹ ਟੁੱਟਿਆ ਜਿਹਾ ਨੋਕੀਆ ਦਾ ਫੋਨ ਆ, ਉਹ ਵੀ ਬੇਬੇ ਵਾਲਾ, ਉਹਦਾ ਕਦੇ ਨੈਟਵਰਕ ਆਉਂਦਾ ਕਦੇ ਨਹੀਂ ਆਉਂਦਾ।
ਲੈ ਫਿਰ ਤੂੰ ਨਵਾਂ ਲੈ ਲਾ ਜਾਣ।
ਹੈ ਨਵਾਂ?
ਨਾ। ਹਾਂ।
ਲੈ ਇਹ ਤਾਂ ਮੈਂ ਸੋਚਿਆ ਹੀ ਨਹੀਂ ਸੀ। ਫਿਰ ਤੁਸੀਂ ਲੈ ਦਿਓ ਨਾ ਮੈਨੂੰ ਫੋਨ।
ਕਿਹੜਾ ਚਾਹੀਦਾ?
ਓਹੋ ਟੀਵੀ 'ਚ ਮਸ਼ਹੂਰੀ ਹੁੰਦੀ ਆ ਪੰਦਰਾਂ ਪ੍ਰੋ, ਸੋਲਾਂ ਪ੍ਰੋ, ਨਹੀਂ ਸਤਾਰਾਂ ਪ੍ਰੋ, ਉਹ ਖੱਟਾ ਜਿਹਾ।
ਸਤਾਰਾਂ ਪ੍ਰੋ।
ਹਾਂ
ਕੋਈ ਨਹੀਂ, ਫਿਰ
ਲੈ ਦੋਗੇ?
ਲੈ ਦਿੰਦੇ ਹਾਂ ਜੀ।
ਇੰਨੀ ਆਸਾਨੀ ਨਾਲ ਮੰਨ ਗਿਆ। ਮੇਰਾ ਮਤਲਬ ਇੰਨੇ ਪੈਸੇ ਹੈਗੇ ਆ?
ਕਰਨਾ ਹੀ ਪਊਗਾ ਕਿਤੋਂ ਹੁਣ ਹੀਲਾ ਤਾਂ, ਜਦ ਮੇਰੀ ਜਾਨ ਨੇ ਮੰਗਿਆ। ਲੈ ਕੇ ਤਾਂ ਦੇਣਾ ਹੀ।
ਹਾਏ, ਤੇਰੀ ਸਮਾਈਲ ਮਾਰਦੀ ਆ ਮੈਨੂੰ, ਸੌ ਲੱਗੇ। ਅੱਛਾ, ਪੱਕਾ ਲੈ ਕੇ ਦਵਾਂਗੇ ਨਾ?
ਹਾਂਜੀ ਹਾਂਜੀ ਹਾਂ,
ਆਹ, ਹਾਏ, ਫੋਨ ਮੇਰੇ ਕੋਲ ਕਦੋਂ ਤੱਕ ਲੈ ਦੋਗੇ?
ਬਸ ਦੋ ਚਾਰ ਪੰਜ ਦਿਨ।
ਦੋ ਚਾਰ ਪੰਜ ਦਿਨ ਨਹੀਂ, ਫਿਰ ਦੇਖੀ ਮੈਂ ਤੁਹਾਡੇ ਨਾਲ ਗੱਲ ਕਿਵੇਂ ਕਰੂੰਗੀ, ਕਿਵੇਂ ਮੈਂ ਆ ਨਾ ਦੇਖੀ, ਫਿਰ ਮੈਂ ਨਾ ਇੰਸਟਾਗ੍ਰਾਮ ਤੇ ਰੀਲਾਂ ਵੀ ਬਣਾਇਆ ਕਰੂੰਗੀ, ਫੇਮਸ ਹੋ ਜਾਊਂਗੀ, ਆਪਣੀ ਜੋੜੀ ਫੇਮਸ ਹੋ ਜੂਗੀ।
ਕੋਈ ਗੱਲ ਨਹੀਂ।
ਦੇਖੀ ਰੀਲਾਂ ਬਣਾ ਬਣਾ ਪਾਇਆ ਕਰਾਂਗੇ, ਜਿਵੇਂ ਅੱਜ ਕੱਲ੍ਹ ਦੇ ਕਪਲ ਜੇ ਨਾ ਦਿਖਾ ਦਿਖਾ ਆ, ਤੁਸੀਂ ਵੀ ਕਿਹਾ ਕਰੋਗੇ ਆ ਮੇਰੀ ਮੈਡਮ ਆਹ ਕੰਮ ਕਰਦੀ ਆ, ਆ ਮੇਰੀ ਮੈਡਮ ਆਹ ਕੰਮ ਕਰਦੀ ਆ, ਚੰਗੇ ਪੈਸੇ ਬਣਿਆ ਕਰਨਗੇ ਆਪਾਂ ਨੂੰ।
ਹਾਂਜੀ ਜ਼ਰੂਰ ਜੀ।
ਹਾਂ, ਅੱਜ ਕੱਲ੍ਹ ਚੱਲਦਾ ਹੀ ਇਹ ਕੁਛ ਆ, ਇਹ ਤਾਂ ਮੇਰਾ ਕੁਛ ਹੈ ਹੀ ਨਹੀਂ।
ਹੂੰ।
ਲੈ ਫਿਰ ਹੁਣ ਮੇਰੀ ਗੱਲ ਸੁਣ, ਬੇਬੇ ਉਡੀਕਦੀ ਹੂੰ, ਹੁਣ ਮੈਂ ਚੱਲੀ ਘਰੇ, ਠੀਕ ਆ?
ਹਾਂਜੀ,
ਮੈਨੂੰ ਫੋਨ ਜ਼ਰੂਰ ਲੈ ਦੀ।
ਮੈਂ ਤੁਹਾਨੂੰ ਦੋ ਚਾਰ ਦਿਨਾਂ ਤੱਕ ਪੱਕਾ ਲੈ ਕੇ ਦਿੰਦਾ।
ਸੱਚੀ?
ਹਾਂਜੀ
ਆਏ, ਦਿਲ ਜਿੱਤ ਲਿਆ ਜ਼ਾਲਮਾ। ਚੰਗਾ, ਚੱਲਦੀ ਆ।
ਠੀਕ ਹੈ ਜੀ।
ਆਏ।
ਓਹੋ ਯਾਰ ਸਾਹਿਬ, ਫੜ ਵੀ ਬਾਹਲੀ ਵੱਡੀ ਮਾਰਤੀ ਫੁਕਰ ਪਾਉਣੇ ਚ ਆ ਕੇ। ਫੋਨ ਲੈ ਕੇ ਵੀ ਦੇਣਾ ਪਊ, ਨਾ ਛੱਡ ਕੇ ਵਗ ਜੇ। ਐਂ ਕਰਦੇ ਹਾਂ, ਇੱਕ ਮੱਝ ਵੇਚ ਦਿੰਦੇ ਆ, ਇੱਕ ਵੇਚ ਦਿੰਦੇ ਆ ਆਪਾਂ ਕੱਟਾ। ਕੱਟਾ ਵੇਚ ਕੇ ਤਾਂ ਪਰ ਸਾਲਾ ਚਾਰਜਰ ਆਊਗਾ। ਬਾਪੂ ਵਾਲਾ ਸੋਨੇ ਦਾ ਕੜਾ ਵੇਚ ਦੂੰ ਜਿਹੜਾ ਵਿਆਹ ਵਾਲਾ ਗਾ। ਹਾਂ,
ਓਏ ਹਾਂ ਹਾਂ ਆ ਗਿਆ ਯਾਰ, ਬਸ ਨਿਕਲ ਲੱਗਿਆ ਘਰੋਂ ਮੈਂ। ਠੀਕ ਆ,
ਪੁੱਤ ਕਿੱਥੇ ਜਾਣਾ?
ਚੰਗਾ ਮੈਂ ਤੈਨੂੰ ਬਾਅਦ ਚੋਂ ਕਰਦਾ, ਠੀਕ ਆ? ਦੋ ਮਿੰਟ।
ਪੁੱਤ ਰੋਟੀ ਖਾ ਕੇ ਜਾਈ,
ਉਹ ਬੇਬੇ ਮੈਂ ਤਾਂ ਕੰਟੀਨ 'ਚ ਬਥੇਰਾ ਕੁਝ ਖਾ ਲੂੰਗਾ, ਸਮੋਸੇ ਸਮੋਸੇ ਖਾ ਲੂੰਗਾ ਉੱਥੇ, ਮੈਂ ਤਾਂ ਭੁੱਖ ਨਹੀਂ ਹੈਗੀ। ਨਾਲੇ ਮੇਰੇ ਨਾਲ ਲਿਹਾਜੀ ਖੜਿਆ ਬਾਹਰ। ਚੰਗਾ।
ਫੇਰ ਕਹੇਂਗੇ ਰਾਤ ਨੂੰ ਮੇਰਾ ਢਿੱਡ ਦੁਖਦਾ, ਮੈਂ ਦਵਾਈ ਦੇ ਦੇ।
ਉਹ ਨਹੀਂ ਉਹ ਨਹੀਂ ਬੇਬੇ, ਕੁਝ ਨਹੀਂ ਦੁਖਦਾ, ਬਸ ਮੈਂ ਜਾਣਾ।
ਇੱਕ ਦੋ ਤਿੰਨ ਚਾਰ। ਹਾਂ ਹਾਂ ਕੋਈ ਨਾ, ਤੈਨੂੰ ਹੀ ਦੇਖਦਾ। ਹੈਲੋ, ਹੋਰ ਰੱਬੀ ਕਿਵੇਂ ਆ? ਮੈਸ ਦਾ ਕੀ ਰੇਟ ਚੱਲਦਾ ਵੀਰੇ? ਇੱਕ ਲੱਖ ਵੀਹ। ਚੱਲ ਮੈਂ ਤੈਨੂੰ ਕਰਦਾ ਫੋਨ ਵੀਰੇ, ਠੀਕ ਆ? ਹਾਂ ਵੀਰੇ।
ਯਾਰ ਕਿੰਨਾ ਟਾਈਮ ਹੋ ਗਿਆ, ਹਜੇ ਤੱਕ ਨਹੀਂ ਆਈ। ਨਹੀਂ ਮੈਂ ਦਿਲ ਤੇ ਤੇਰਾ ਨਾਂ ਲਿਖਿਆ, ਡਰਦਾ ਨਹੀਂ ਮੈਂ ਮਰਨੋਂ, ਲਿਖੀ ਬੈਠਾ ਦਿਲ ਤੇ ਕਰਦਾ, ਹਾਏ ਨਾ ਤੇਰਾ ਚਰਨੋ, ਹਾਏ ਨਾ ਤੇਰਾ ਚਰਨੋ। ਓਏ ਆ ਜਾ ਯਾਰ, ਦੇਖੀ ਕਰਦਾ ਮੈਨੂੰ ਟਾਈਮ ਦਿੱਤਾ, ਹਜੇ ਤੱਕ ਨਹੀਂ ਆਈ। ਵੀ ਇਹ ਟਾਈਮ ਆ ਯਾਰ ਕੋਈ ਮੈਨੂੰ
ਚਾਤੀ।
ਰਾਤ ਆ ਸੀ ਯਾਰ, ਆ ਗਈ ਤੈਨੂੰ ਯਾਦ ਹੁਣ? ਤੈਨੂੰ ਪਤਾ ਮੈਂ ਤੇਰੇ ਪਿੱਛੇ ਕਿੰਨੇ ਟਾਈਮ ਦਾ ਖੜਾ?
ਹੋਰ
ਦੋ ਵਜੇ ਦਾ ਖੜਾ, ਸਾਢੇ ਤਿੰਨ ਵਾਲੇ ਵੱਜਣ ਵਾਲੇ ਹੋ ਗਏ।
ਪਿਆਰ ਚ ਇੰਨੀ ਕੁ ਵੇਟ ਤਾਂ ਕਰਨੀ ਪੈਂਦੀ ਆ, ਤੁਸੀਂ ਤਾਂ ਉਹੀ ਉਹ ਕਰਨ ਲੱਗ ਗਏ ਨਾ, ਤੂੰ ਮੇਰੀ ਵੇਟ ਵੀ ਨਹੀਂ ਕਰ ਸਕਦਾ ਹੁਣ?
ਉਹ ਉਹ ਨਹੀਂ ਉਹ ਨਹੀਂ ਨਹੀਂ ਜਾਨੇ, ਤੇਰੇ ਪਿੱਛੇ ਤਾਂ ਮੈਂ ਸੱਤ ਜਨਮ ਵੇਟ ਕਰ ਲੂੰ। ਨਾਲੇ ਤੈਨੂੰ ਪਤਾ ਤਾਂ ਹੈ ਰਫੀ ਤੇਥੋਂ ਜਾਨ ਵਾਰਦਾ ਹੈ।
ਹਾਏ, ਸੱਤ ਜਣ। ਪਤਾ ਪਤਾ ਪਤਾ, ਤੈਨੂੰ ਪਤਾ ਕਿੰਨੀ ਪ੍ਰੋਬਲਮ ਚ ਮੈਂ, ਤੈਨੂੰ ਦੱਸ ਨਹੀਂ ਸਕਦੀ ਵੀ ਕਿੱਡਾ ਬੜਾ ਦੁੱਖ ਲੱਗ ਗਿਆ ਮੈਨੂੰ।
ਹਾਂ, ਦੁੱਖ ਲੱਗ ਗਿਆ ਤੈਨੂੰ?
ਹਾਂ,
ਇੱਧਰ ਅੱਖਾਂ ਚੱਕ ਕੇ ਗੱਲ ਕਰ, ਗੱਲ ਕੀ ਹੋ ਗਈ?
ਬੇਬੇ ਬਿਮਾਰ ਹੋ ਰਹੀ ਆ, ਡਾਕਟਰ ਕਹਿੰਦਾ ਦਵਾਈਆਂ ਦੇ ਪੈਸੇ ਲੱਗਣਗੇ, ਦੋ ਕੁ ਲੱਖ ਰੁਪਏ ਖਰਚਾ ਆਊਗਾ।
ਕੀ ਹੋ ਗਿਆ ਬੇਬੇ ਨੂੰ ਇਹ ਜਾ?
ਖੂਨ ਦੀਆਂ ਉਲਟੀਆਂ ਆ ਰਹੀਆਂ ਨੇ।
ਬੇਬੇ ਨੂੰ ਖੂਹ ਦੀਆਂ ਉਲਟੀਆਂ ਰਹੀਆਂ ਨੇ?
ਹਾਂ।
ਯਾਰ ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ?
ਪਹਿਲਾਂ ਕਿਵੇਂ ਦੱਸਦੀ ਤੈਨੂੰ, ਸਮਝਣ ਤਾਂ ਮੈਂ ਹੁਣ ਆਪਦਾ ਲੱਗੀ ਆ, ਹੁਣ ਤੈਨੂੰ ਦਿਲ 'ਚ ਵਸਾਇਆ ਮੈਂ ਆਪਦੇ। ਪਹਿਲਾਂ ਮੈਂ ਤੈਨੂੰ ਤਾਂ ਨਹੀਂ ਦੱਸਿਆ ਬਹਿਰੀਆ, ਮੈਂ ਕਿਹਾ ਕਿਤੇ ਤੂੰ ਉਹ ਕਰ ਜੇ, ਗੁੱਸਾ ਕਰ ਜੇ।
ਉਹ ਨਹੀਂ ਨਹੀਂ, ਗੁੱਸੇ ਵਾਲੀ ਗੱਲ ਨਹੀਂ ਯਾਰ ਚਰਨੋ, ਇਹ ਤਾਂ ਦੱਸ ਨਹੀਂ ਸਕਦੀ ਸੀ? ਤੇਰੀ ਮਾਂ ਮੇਰੀ ਮਾਂ, ਲੈ ਦੱਸ ਹੁਣ ਆਪਣੇ ਚ ਕਿਹੜਾ ਵੰਡਿਆ ਕੁਛ? ਜੇ ਤੇਰੀ ਮਾਂ ਮੇਰੀ ਵੀ ਤਾਂ ਸੱਸ ਲੱਗੀ।
ਚੰਗਾ ਫਿਰ। ਅੱਛਾ, ਫਿਰ ਦੋ ਲੱਖ ਰੁਪਏ ਦਾ ਇੰਤਜ਼ਾਮ ਕਰ ਦੇ।
ਦੋ ਲੱਖ ਦਾ ਇੰਤਜ਼ਾਮ?
ਹਾਂ, ਮੇਰੀ ਮਾਂ ਦੀ ਜ਼ਿੰਦਗੀ ਦਾ ਸਵਾਲ ਆ।
ਯਾਰ ਦੋ ਲੱਖ ਤਾਂ ਬਹੁਤ ਜ਼ਿਆਦਾ ਚਰਨੋ।
ਦੇਖ ਲਾ, ਦੋ ਲੱਖ ਜ਼ਿਆਦਾ। ਚੱਲ ਠੀਕ ਆ, ਅੱਜ ਤੋਂ ਆਪਣਾ ਬ੍ਰੇਕਅਪ, ਅੱਜ ਤੋਂ ਆਪਣਾ ਬ੍ਰੇਕਅਪ।
ਉਹ ਯਾਰ ਮੇਰੀ ਗੱਲ ਨਹੀਂ ਸੁਣ ਸਮਝੀ ਤੂੰ।
ਮੈਂ ਬੰਦਾ ਹੀ ਨਵਾਂ ਹੋਰ ਲੱਭ ਲੈਣੀ ਆ ਜਿਹੜਾ।
ਓਹੋ ਯਾਰ, ਉਹ ਮੇਰੀ ਗੱਲ ਤਾਂ ਸੁਣ ਜਾਨੇ, ਤੈਨੂੰ ਵੀ ਪਤਾ ਮੇਰੀ ਫਾਈਨੈਂਸ਼ੀਅਲੀ ਕੰਡੀਸ਼ਨ ਕਿੰਨੀ ਵੀਕ ਹੈ, ਨਾਲੇ ਘਰ ਦੇ ਤੈਨੂੰ ਪਤਾ ਤਾਂ ਹੈ ਮੈਨੂੰ ਇੰਨੇ ਪੈਸੇ ਕਿੱਥੇ ਦਿੰਦੇ ਆ।
ਐ ਨਾ ਕਹਿ, ਜੇ ਤੂੰ ਐ ਕਹੇਂਗਾ ਤੇਰੀ ਫਾਈਨੈਂਸ਼ੀਅਲੀ ਕੰਡੀਸ਼ਨ ਵੀਕ ਆ ਤਾਂ ਫਿਰ ਮੇਰਾ ਕੀ ਬਣੂਗਾ? ਮੈਂ ਤਾਂ ਨਹੀਂ ਐਵੇਂ।
ਮੇਰੀ ਗੱਲ ਸੁਣ, ਟੈਨਸ਼ਨ ਨਾ ਲੈ, ਤੇਰਾ ਸਭ ਕੁਝ ਬਣੂਗਾ, ਠੀਕ ਆ?
ਹੂੰ ਹੂੰ ਹੂੰ
ਦੇਖ ਤੂੰ ਦੋ ਲੱਖ ਨੂੰ ਕਹਿਨੀ ਆ, ਚੱਲ ਮੈਂ ਕੋਈ ਨਾ ਔਖਾ ਸੌਖਾ ਕਰਦਾ ਤੇਰੇ ਵਾਸਤੇ ਹੀਲਾ ਕੋਈ, ਪਰ ਅੱਗੇ ਤੋਂ ਨਾ ਆਹ ਗੱਲ ਨਾ ਕਹੀਂ ਵੀ ਬॉयਫ੍ਰੈਂਡ ਚੇਂਜ ਕਰਦੇ ਆ ਜਾਂ ਹੋਰ।
ਹਾਂ ਹੂੰ
ਮੈਂ ਤੈਨੂੰ ਆਪਦੀ ਘਰ ਵਾਲੀ ਮੰਨਦਾ, ਮੈਂ ਤੈਨੂੰ ਕਦੇ ਜੀਐਫ ਨਹੀਂ ਸਮਝਿਆ।
ਮੈਂ ਤਾਂ ਮਜ਼ਾਕ ਕਰਦੀ ਸੀ।
ਉਹ ਯਾਰ ਮਜ਼ਾਕ ਨਾ ਕਰਿਆ ਕਰ, ਤੇਰਾ ਮਜ਼ਾਕ ਕਿਸੇ ਦਿਨ ਮੇਰੀ ਜਾਨ ਲੈ ਲੂ, ਤੈਨੂੰ ਮੈਂ ਦੱਸਤਾ।
ਦੇ ਦੇਗਾ ਪੈਸੇ?
ਕੱਟੂਗਾ ਤੇਰੇ ਬਾਅਦ ਤਾਂ ਕੋਈ ਖੂਹ ਖਾਤਾ ਪੱਟੂਗਾ ਕੋਈ ਨਾ, ਮੈਂ ਲਾਉਣਾ ਸ਼ਾਮ ਤੱਕ ਤਾਂ ਹੱਲ ਕਰਦਾ ਕੋਈ।
ਅੱਛਾ ਅੱਛਾ ਅੱਛਾ, ਸੱਚੀ?
ਯਾਰ ਘੱਟ ਨਾਲ ਨਹੀਂ ਸਰਦਾ, ਪੰਜਾਹ ਸੱਠ ਹਜ਼ਾਰ ਦੀ ਲੋੜ ਹੋਵੇ ਤਾਂ ਦੱਸ ਦੇ, ਮੈਂ ਆੜ੍ਹਤੀ ਤੋਂ ਫੜ ਕੇ ਦੇ ਦਿੰਦਾ। ਓਹੋ ਯਾਰ,
ਬੇਬੇ ਮਰ ਜੂਗੀ ਪੰਜਾਹ ਸੱਠ ਹਜ਼ਾਰ ਨਾਲ ਤਾਂ।
ਓ ਯਾਰ ਤੂੰ ਰੋਣਾ ਯਾਰ, ਪਤਾ ਕੀ ਆ, ਜਦੋਂ ਤੂੰ ਰੋਨੀ ਆ ਨਾ ਮੇਰੇ ਅੰਦਰੋਂ ਬਰਾਗ ਨਿਕਲਦਾ ਯਾਰ, ਤੂੰ ਰੋਣਾ ਚਰਨ।
ਲੱਖ ਰੁਪਏ ਦਾ ਟੈਸਟ ਕਰਨ ਲੱਗੂ ਡਾਕਟਰ ਕਹਿੰਦਾ।
ਯਾਰ ਸਮਝਦਾ ਮੈਂ ਤੇਰੀ ਗੱਲ, ਚੱਲ ਮੈਂ ਕਰਦਾ ਯਾਰ, ਤੂੰ ਟੈਨਸ਼ਨ ਨਾ ਲੈ। ਜੇ ਤੇਰੇ ਨਾਲ ਪਿਆਰ ਕਰਨਾ ਰਫੀ ਨੇ, ਰਫੀ ਤੇਰੇ ਨਾਲ ਖੜੂਗਾ ਵੀ, ਤੈਨੂੰ ਐਂ ਦੱਸਦਾ ਮੈਂ, ਲੋਕ ਗੱਲਾਂ ਕਰਿਆ ਕਰਨਗੇ।
ਹਾਂ ਠੀਕ ਆ, ਚੰਗਾ। ਹੁਣ ਤੂੰ ਐਂ ਕਰ, ਤੂੰ ਲੰਘ ਜਾ, ਮੈਨੂੰ ਐ ਲੱਗਦਾ ਕੋਈ ਆਉਂਦਾ, ਕੋਈ ਦੇਖ ਨਾ ਲਵੇ ਆਪਾਂ ਨੂੰ।
ਚੱਲ ਯਾਰ ਤੂੰ ਜਾ ਘਰੇ ਜਾ ਯਾਰ ਚਰਨੋਂ, ਮੈਂ
ਤੂੰ ਜਾ ਪਹਿਲਾਂ, ਤੂੰ ਜਾ, ਤੂੰ ਜਾ।
ਚੱਲ ਸ਼ਾਮ ਨੂੰ ਮਿਲਦੇ ਚੰਗਾ ਆਪਾਂ।
ਹਾਂ ਹਾਂ ਚੰਗਾ, ਜਾ ਜਾ। ਹਾਏ ਦੋ ਲੱਖ, ਬੇਬੇ ਵਾਲਾ ਕਿਤੇ ਢਾਂਸ ਨਾ ਕੰਮਾ ਹੋ ਜੇ। ਚਰਨੋ ਤੂੰ ਤਾਂ ਗੇਮ ਤੇ ਗੇਮ ਐ ਪਾਉਂਦੀ ਆ, ਰੁਪਈਆ ਤਾਂ ਮੈਂ ਆਥਣ ਨੂੰ ਇਕੱਠਾ ਕਰ ਦੂੰ, ਖੂਹ ਪੱਟਣ ਦੀ ਵੀ ਲੋੜ ਨਹੀਂ ਹੈਗੀ ਮੈਨੂੰ ਤਾਂ। ਦੋ ਲੱਖ ਕਿੰਨੀਆਂ ਜ਼ੀਰੋ ਹੁੰਦੀਆਂ ਨੇ ਦੋ ਲੱਖ 'ਚ? ਚਾਰ ਪੰਜ। ਹਾਏ ਦੋ ਲੱਖ ਰੁਪਇਆ, ਚੱਲ ਫਰਚਿਆ ਮੁਰਗਾ। ਹਾਂ ਦੱਸ ਮੈਨੂੰ ਉਰੇ ਕਿਉਂ ਬੁਲਾਇਆ? ਫੋਨ ਤਾਂ ਤੂੰ ਮੈਨੂੰ ਲੈ ਕੇ ਨਹੀਂ ਦਿੱਤਾ ਹੈਗਾ।
ਤੂੰ ਅੱਖਾਂ ਬੰਦ ਕਰ ਕੇ ਜਾਣ,
ਲੈ ਆ ਫੋਨ।
ਤੈਨੂੰ ਗਿਫਟ ਦੇਣਾ, ਤੂੰ ਅੱਖਾਂ ਬੰਦ ਕਰ।
ਅੱਖਾਂ ਬੰਦ ਤਾਂ ਕਰ ਲੈਣੇ ਆ, ਛੱਡ ਕੇ ਨਾ ਭੱਜ ਕਿਤੇ ਮੈਨੂੰ।
ਨਹੀਂ ਜਾਂਦਾ, ਤੂੰ ਅੱਖਾਂ ਦਾ ਬੰਦ ਕਰਕੇ ਰਾਂ।
ਚੰਗਾ ਕਰ ਲੀਆਂ,
ਮੈਂ ਖੋਲ ਕੇ ਰੱਖਾਂ,
ਖੋਲ ਦੀਆਂ।
ਖੋਲ।
ਹਾਏ ਆਈਫੋਨ।
ਠੀਕ ਹੈ, ਖੁਸ਼ ਹਾਂ?
ਹਾਂ ਹਾਂ, ਕਿਹੜਾ ਗਾ
ਆਈਫੋਨ ਸੋਲਾਂ ਇਹ।
ਇਹ?
ਹਾਂ,
ਹਾਏ ਦੇਖਾਂ, ਹਾਏ ਫੋਨ ਘਰੇ ਜਾ ਕੇ ਖੋਲੂੰਗੀ।
ਖੋਲ ਲੈ, ਖੋਲ ਲੈ। ਸੋਹਣਾ
ਅਰੇ Thank you ਜਾਨੂ।
ਦੇਖ।
ਹੁਣ ਮੈਂ ਫੋਨ ਕਰਿਆ ਕਰੂੰਗੀ, ਵੀਡੀਓ ਕਾਲ ਤੇ ਗੱਲ ਕਰਿਆ ਕਰਾਂਗੇ, ਠੀਕ ਆ?
ਹਾਂ ਜ਼ਰੂਰ।
ਹੁਣ ਮੈਂ ਜਾਵਾਂ ਫਿਰ, ਠੀਕ ਹੈ?
ਹਾਂ ਹਾਂਜੀ,
ਹਾਏ ਲਵ you Janu, love you, love you, love you.
Love you to ਜੀ।
ਨਾਲੇ ਬੇਬੇ ਦਾ ਪਤਾ ਲੈ ਜਾਂਗੇ ਜੀ। ਕੁੱਤਾ ਹੈਗਾ ਤੂੰ ਭੌਂਕਿਆ ਦਾ ਇਹਨਾਂ ਦਾ, ਉਹ ਤੁਹਾਡਾ ਹੀ ਆ।
ਕੌਣ ਆ ਗਿਆ?
ਆ ਗਈ ਤੂੰ?
ਬੇ, ਉਹ ਤਾਂ ਗਈ ਬੇ। ਤੂੰ ਇੱਥੇ ਕੀ ਕਰਦਾ?
ਹੈ?
ਤੂੰ ਇੱਥੇ ਕੀ ਕਰਦਾ?
ਮੈਂ ਤਾਂ ਬੇਬੇ ਦਾ ਪਤਾ ਲੈਣ ਆਇਆ ਸੀ, ਮੈਂ ਕਿਹਾ ਨਾਲੇ ਚੱਲ ਪੈਸੇ ਫੜਾ ਆਉਂਗਾ।
ਬੇ ਮਰ ਜਾਣੇ, ਸਾਰੇ ਰਿਸ਼ਤੇਦਾਰ ਆਏ ਬੈਠੇ ਨੇ, ਪੈਸੇ ਫੜਾਏ ਆਉਂਗਾ ਨਾ।
ਫਿਰ ਮੈਨੂੰ ਇਸ ਕੀ ਕਹਿੰਦੇ ਨੇ?
ਕਹਿੰਦਾ ਕਿਸ ਤਰ੍ਹਾਂ ਕਿ ਆਪਣੀ ਬਰਾਦਰੀ ਵੀ ਨਹੀਂ ਮਿਲਦੀ। ਬੇਬੇ ਨਾਲ ਹੌਲੀ ਹੌਲੀ ਗੱਲ ਕਰੂੰਗੀ ਵੀ ਮੈਂ ਉਹ ਮੁੰਡੇ ਨੂੰ ਪਸੰਦ ਕਰਦੀ ਆ, ਮੈਂ ਉਹ ਮੁੰਡੇ ਨਾਲ ਵਿਆਹ ਕਰਾਉਣਾ ਹੈ।
ਲੈ
ਤੂੰ ਸਿੱਧਾ ਹੀ ਆ ਗਿਆ।
ਉਹ ਮੈਂ ਕਿਹਾ ਚੱਲ ਨਾਲੇ ਤਾਂ ਬੇਬੇ ਦਾ ਪਤਾ ਲੈ ਜਾਂਗੇ, ਨਾਲੇ ਮੈਂ ਕਿਹਾ ਤੈਨੂੰ ਪੈਸੇ ਫੜਾ ਜੂੰਗਾ। ਲੈ ਫਿਰ ਮੈਂ ਕੀ ਮਾੜਾ ਕਰਤਾ ਕੋਈ ਯਾਰ?
ਬੇ ਕੀ ਪਤਾ।
ਤਾਂ ਗੱਲ ਪੈ ਗਈ, ਨਾ ਚਾਹ ਨਾ ਪਾਣੀ ਲੈ, ਤੂੰ ਤਾਂ ਆਉਣ ਸਾਰੀ ਲੱਗੀ ਮੈਨੂੰ ਬੋਲਣ।
ਤੂੰ ਮੇਰਾ ਦੱਸ, ਤੂੰ ਪੈਸੇ ਲੈ ਕੇ ਆਇਆ?
ਪੈਸਾ ਤਾਂ ਮੈਂ ਕਰ ਲਿਆ ਹੱਲ, ਆਹ ਦੇ।
ਹਾਂ, ਲੈ ਫਿਰ ਮੈਨੂੰ ਦੇ ਦੇ।
ਉਹ ਪੈਸੇ ਤਾਂ ਫੜ ਲਾ, ਗੱਲ ਤਾਂ ਸੁਣ ਲੈ ਮੇਰੀ।
ਦੋ ਆ ਪੂਰਾ?
ਉਹ ਪੂਰਾ ਦੋ ਹੈ, ਮੇਰੀ ਗੱਲ ਤਾਂ ਸੁਣ ਲੈ।
ਅੱਛਾ ਹਾਂ,
ਦੇਖ ਲੈ ਹੁਣ ਨਾ ਮੈਨੂੰ ਆਖੀ ਚੰਗਾ ਮੈਨੂੰ ਪਿਆਰ ਨਹੀਂ ਕਰਦਾ, ਉਹ ਨਹੀਂ ਕਰਦਾ, ਠੀਕ ਆ? ਆਹ ਦੇਖ ਲੈ ਕੱਲਾ, ਹਾਂ ਕੱਲਾ ਰਫੀ ਫੋਨਾਂ ਤੇ ਭਕਾਈ ਮਾਰਨ ਵਾਲਾ ਨਹੀਂ।
ਲੈ ਤੂੰ ਤਾਂ ਮੈਨੂੰ ਬੜਾ ਪਿਆਰ ਕਰਦਾ, ਸੌ ਲੱਗੇ ਤੇਰੇ ਜਿੰਨਾ ਪਿਆਰ ਕੌਣ ਕਰਦਾ, ਸੌ ਲੱਗੇ।
ਹਾਂ ਹੁਣ ਠੀਕ ਆ ਬੇਬੇ ਤਾਂ ਪੈਸੇ?
ਹਾਂ ਆ ਠੀਕ ਆ, ਤੂੰ ਜਾ,
ਚੱਲ ਫਿਰ ਮੈਨੂੰ ਬਾਹਰ ਆ ਕੇ ਮਿਲ ਗਈ, ਠੀਕ ਆ? ਆਪਾਂ ਉੱਥੇ ਮਿਲਾਂ, ਮੈਂ ਗੱਲ ਕਰਨ ਦੇ ਨਾਲ ਯਾਰ ਜ਼ਰੂਰੀ ਕੋਈ।
ਕੋਈ ਨਾ ਕੱਲ ਨੂੰ ਮਿਲੂੰਗੀ।
ਯਾਰ ਮੈਨੂੰ ਆਇਆ, ਮੈਂ ਕਿਹਾ ਚੱਲ ਹੁਣ ਵਿਆਹ ਦੀ ਗੱਲ ਹੀ ਕਰ ਜਾਂਦੇ।
ਬੇਬੇ ਉਹਦੀ ਕਿਉਂ ਸਾਡਾ ਕੁੱਤਾ ਰੱਖਿਆ ਹੋਇਆ, ਅਗਲਾ ਹੱਥ ਫੜ ਦੂਗਾ।
ਕੁੱਤਾ ਰੱਖਿਆ ਹੋਇਆ ਹੁਣ ਸਾਡੇ ਵਾਰੀ। ਚੱਲ ਚੰਗਾ ਯਾਰ, ਤੂੰ ਉਹਦਾ ਧਿਆਨ ਰੱਖੀ ਚੰਗਾ।
ਚੰਗਾ ਜਾ, ਕਰ ਲੂ ਕਰ ਲੂ ਕਰ ਲੂ, ਮੇਰਾ ਫੋਨ ਖਰਾਬ ਹੋ ਰਿਹਾ, ਕਰ ਲੂੰਗੀ।
ਹਾਂ ਚੱਲ, ਨਾਲੇ ਮੈਨੂੰ ਫੋਨ ਕਰਦੀ, ਮੈਂ ਗੱਲ ਕਰਨੀ ਨਾ ਕੋਈ। ਹਾਂ ਚੰਗਾ ਚੰਗਾ।
ਚੰਗਾ। ਦੋ ਲੱਖ ਬੇਬੇ ਨੂੰ ਨਾ ਪਤਾ ਲੱਗ ਰਿਹਾ। ਲੈ ਪਹਿਲਾਂ ਮੈਂ ਫੋਨ ਨੂੰ ਨਾ ਮਿਊਟ ਕਰਦਾ, ਕਿਤੇ ਇੱਕ ਦੂਜੇ ਦੀ ਆਵਾਜ਼ ਸੁਣ ਜੇ ਤੁਹਾਨੂੰ। ਹੋਰ ਠੀਕ ਹੋ? ਮੈਂ ਤਾਂ ਠੀਕ ਆ। ਫੋਨ ਵਾਲਾ ਘੈਂਟ ਆ, ਫੋਨ ਵਾਲਾ ਘੈਂਟ ਆ। ਮੈਂ ਨਵਾਂ ਫੋਨ ਲੈ ਲਿਆ। ਬੇਬੇ ਠੀਕ ਆ? ਵਧੀਆ। ਇਹਨਾਂ ਨੂੰ ਤਾਂ ਫਸਾ ਕੇ ਪੈਸੇ ਲੈ ਲੈ ਚੰਗੇ। ਹੁਣ ਮੈਨੂੰ ਲੱਗਦਾ ਮੈਂ ਕੋਈ ਨਵਾਂ ਮੁਰਗਾ ਦੇਖਾਂ, ਹੈਨਾ? ਹਾਂ।
ਬੇਬੇ ਕੀ ਹੋ ਗਿਆ, ਕੀ ਲੱਭੀ ਜਾਂਦੀ ਆ?
ਮੇਰਾ ਰਾਣੀ ਹਾਰ ਖੋ ਗਿਆ।
ਰਾਣੀ ਹਾਰ ਖੋ ਗਿਆ?
ਹਾਂ,
ਉਹ ਨਹੀਂ ਬੇਬੇ ਕਿੱਥੇ ਖੋਇਆ ਹੁਣ, ਇੱਥੇ ਹੋਣਾ, ਦੇਖ ਲੈ ਧਿਆਨ ਨਾਲ।
ਐਨੀ ਮੇਰੀ ਮਾਂ ਦੀ ਨਿਸ਼ਾਨੀ ਤੀ।
ਉਹ ਬੇਬੇ ਇੱਥੇ ਹੀ ਹੋਣਾ, ਆਪਣੇ ਘਰੋਂ ਕਿਹੜਾ ਛੂਈ ਮੂਈ ਹੋ ਗਈ। ਉਧਰ ਇੱਧਰ ਨਹੀਂ ਹੈਗਾ ਤਾਂ ਉਧਰ ਬੈੱਡ ਵਾਲੇ ਕਮਰੇ 'ਚ ਹੋਊਗਾ।
ਨਹੀਂ ਹੈਗਾ ਨਹੀਂ, ਤਾਂ ਚੱਕ ਲਿਆ।
ਲੈ ਦੱਸ, ਉਹ ਮੈਂ ਕਿਹੜਾ ਤੀਵੀਂ ਆ, ਮੈਂ ਕਿਉਂ ਚੱਕੂੰਗਾ? ਨਾਲੇ ਆਪਦੇ ਘਰੇ ਥੋੜੀ ਪਾੜ ਲਊਂਗਾ ਮੈਂ, ਨਾਲੇ ਮੈਂ ਕਿਹੜਾ ਫਿਰ ਇੱਥੇ ਪਾ ਕੇ ਫਿਰੂੰਗਾ ਹਾਰ। ਬੇਬੇ ਤੇਰੇ ਤੇ ਤੇਰਾ ਹਾਰ ਹੈ, ਤੂੰ ਦੇਖ ਹੁਣ ਕਿੱਥੇ ਧਰਿਆ, ਮੈਨੂੰ ਕੀ ਪਤਾਗਾ।
ਬੁੰਨਣਿਆ ਤੈਂ ਚੱਕਿਆ ਹੋਣਾ,
ਉਹ ਨਹੀਂ ਬੇਬੇ ਮੈਂ ਕਿੱਥੋਂ ਚੱਕਿਆ ਗਾ, ਲੈ ਦੱਸ।
ਤੈਂ ਚੱਕਿਆ ਹੋਣਾ।
ਉਹ ਨਹੀਂ ਚੱਕਿਆ, ਮੈਂ ਕੀ ਕਰਨਾ ਬੇਬੇ, ਮੈਂ ਮੰਗਣਾ ਲੈਂਦਾ ਤੇ ਤੇਰੀ ਲੋੜ ਹੁਣ।
ਹਾਂ ਤੂੰ ਮੂਹਰੇ ਜ਼ਬਾਨ ਲੜਾਉਣਾ ਹੈ,
ਉਹ ਲੈ ਉਹ ਬੇਬੇ ਮਾਰੀ ਕਾਹਤੋਂ ਜਾਂਦੀ ਐ?
ਤੂੰ ਹਾਰ ਮੂਹਰੇ ਜ਼ਬਾਨ ਲੜਾਉਣਾ, ਨਾਲੇ ਤਾਂ ਹਾਰ ਚੱਕ ਲਿਆ।
ਘਰੇ ਪਤਾ ਲੱਗ ਗਿਆ ਯਾਰ। ਹਾਏ ਹਾਏ ਇਹਦੀ ਉਹ ਭੈਣ ਨੂੰ ਆਸ਼ਕੀ ਪੈ ਗਈ ਮਹਿੰਗੀ ਰਫੀ ਸਿਆ। ਘਰੇ ਲੱਗ ਗਿਆ ਪਤਾ ਬੇਬੇ ਦਾ ਖਰਖਾਤਾ ਰਾਣੀ ਹਾਰ। ਜੇ ਉਹਨੇ ਬੁੜੇ ਨੂੰ ਦੱਸਤਾ, ਬੁੜਾ ਤਾਂ ਖੁੱਚਾਂ ਕੁੱਟੂ ਸਾਰੀਆਂ, ਨਾਲੇ ਲਾਊ ਲਾਪੜੇ ਯਾਰ, ਨਾਲੇ ਸਾਰੇ ਦੱਸੂਗੇ। ਹਾਏ ਉਹ ਭੈਣ ਦੀ, ਉੱਥੇ ਬੈਠਾ ਆਖਦੇ ਦਮ ਚੜ ਗਿਆ ਓਏ। ਹਾਏ ਉਹ ਭੈਣ।
ਇਹਨੇ ਅੱਡਾ ਔਖਾ ਕੀਤਾ ਇਹਨੇ। ਹਾਏ ਨਹੀਂ ਮਾਰਿਆ ਮੈਨੂੰ ਤਾਂ ਇਹਨੇ। ਵੇ ਮੁੰਡਿਆ, ਉਰੇ ਆ, ਉਰੇ ਆ, ਇੱਥੇ ਖੜੇ ਤੇ।
ਹਾਂ ਬੇਬੇ, ਕੀ ਹੋ ਗਿਆ ਬੇਬੇ?
ਮੈਨੂੰ ਐ ਤਾਂ ਮੈਂ ਇੰਨੀ ਬੌਲੀ ਕਮਲੀ ਨਹੀਂ ਹੈਗੀ ਜਿੰਨੀ ਤੂੰ ਮੈਨੂੰ ਬਣਾਉਣਾਗਾ।
ਕੀ ਹੋ ਗਿਆ?
ਨਾ ਮੈਸ ਕਿੱਥੇ ਭੜਕਾਤੀ, ਕੋਈ ਗੈਬੀ ਸ਼ਕਤੀ ਆ ਗਈ, ਮੈਸ ਗਾਇਬ ਹੋ ਗਈ।
ਮੈਨੂੰ ਕੀ ਪਤਾ,
ਪਰਸੋਂ ਉਹਦੇ ਬਾਪ ਕੋਲ ਚੱਲ, ਉੱਥੇ ਚੱਲ, ਇੱਥੇ ਖੜ ਵੇ। ਆ ਸੁਣ ਲਾ, ਇਹਨੂੰ ਸਮਝਾ ਲਾ, ਮੈਸ ਵੇਚਿਆ ਦੀ ਕੰਜਰ ਦੇ ਪੁੱਤ ਨੇ।
ਤੇ ਕੀ ਕਰਿਆ? ਤੇਰੇ ਹੀ ਚਮਲਾਇਆ, ਤੇਰੇ ਹੀ ਚਮਲਾਇਆ ਹੋਇਆ,
ਮੈਨੂੰ ਕੀ
ਇਹਨੂੰ ਬੰਦ ਕਰ ਪਹਿਲਾਂ ਫੂਕ ਇਹਨੂੰ, ਇਹਨੇ ਅੱਡ ਮਾਰਿਆਗਾ।
ਮੈਨੂੰ ਕੀ ਪਤਾ ਤੁਹਾਡੀ ਮੈਸ ਦਾ, ਮੈਂ ਕਿਹੜਾ ਜੇਬ ਚ ਪਾ ਕੇ ਲੈ ਗਿਆ।
ਮੇਰੀ ਗੱਲ ਸੁਣ ਲੈ, ਜਿਹਦਾ ਨਾ ਤੂੰ ਦੁੱਧ ਪੀ ਪੀ ਕੇ ਐਡਾ ਵੱਡਾ ਹੋਇਆ, ਉਹ ਤੇਰੀ ਦੂਜੀ ਮਾਂ ਤੇ ਦੂਜੀ ਮਾਂ, ਸਮਝ ਗਿਆ? ਮੈਨੂੰ ਸਭ ਪਤਾ, ਜਿਹਨੂੰ ਨਾ ਬੁੱਗੇ ਬੁੱਗੇ ਹੈਲੋ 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 ਕਰਦਾ ਤੇ ਮੈਨੂੰ ਲੱਗਦਾ ਮੈਸ ਉਹਦੀ ਡੋਲੀ ਚਾੜਤੀ। ਸਭ ਪਤਾ ਮੈਨੂੰ ਕੰਜਰਾ, ਤੂੰ ਸਮਝਾ ਦਾ ਕਰੇ ਨੂੰ।
ਤੇਰੇ ਹੀ ਚਮਲਾਇਆ ਹੋਇਆ, ਤੇਰੇ ਹੀ।
ਤੇਰਾ ਚਮੜਿਆ ਹੋ ਤੇਰਾ ਹੈ।
ਮੈਨੂੰ ਨਹੀਂ ਪਤਾ, ਦੇਖ ਲਓ ਆਪਦਾ।
ਉਰੇ ਉਰੇ ਕੰਜਰ ਦਾ ਪੁੱਤਾ, ਜਾ ਚੋਨਾ ਤੇਰਾ ਬੇੜਾ ਹੱਥ ਆ ਗਿਆ ਬੱਚਾ ਤੇਰਾ ਬਜੇ ਬ੍ਰੇਕ ਦੇ ਜਾ ਰਿਹਾ।
ਕੀ ਹੋ ਗਿਆ? ਕੀ ਹੋ ਗਿਆ ਭਗਵਾਨ ਨੇ? ਕੀ ਹੋ ਗਿਆ?
ਤੇਰੀ ਮਾਂ ਦਾ ਕਾਲਜਾ ਹੋ ਗਿਆ।
ਓਏ ਮੈਂ ਤਾਂ ਉਹਦੇ ਮਾਰਿਆ।
ਵੇ ਬਾਲਟੀ ਚੱਕ ਲਾ, ਬਾਲਟੀ ਚੱਕ ਲਾ।
ਓਏ ਹੱਥ ਮਾਰਿਆ।
ਹਾਏ।
ਬਾਲਟੀ ਨੂੰ ਕੀ ਕਰੇਂਗੀ? ਮੱਝ ਤਾਂ ਹੈ ਨਹੀਂ। ਤੇ ਮੱਝ ਹੋਊ ਬਾਲਟੀ ਦਾ ਵੀ ਤਾਂ ਹੀ ਫਾਇਦਾ, ਬਾਲਟੀ ਨੂੰ ਕੱਲੀ ਨੂੰ ਕੀ ਕਰੇਂਗੀ ਤੂੰ?
ਲੱਗ ਗਿਆ ਪਤਾ ਬੇਬੇ ਨੂੰ ਮੱਝਾਂ ਬਾਰੇ। ਅੱਜ ਲਾ। ਕਿਵੇਂ ਆ?
ਵਧੀਆ ਯਾਰ।
ਕੀ ਹੋ ਗਿਆ ਇੱਥੇ ਬੈਠਾ?
ਹੈ
ਕੀ ਹੋ ਗਿਆ ਇੱਥੇ ਬੈਠਾ?
ਹਰਵਾਏ ਵੱਜ ਗਏ ਹੈ ਖਾਣੋ ਯਾਰ।
ਕਿਉਂ ਕਿਉਂ? ਹਾਂ
ਤੇਰੀ ਭਾਬੀ ਕਹਿੰਦੀ ਮੇਰੀ ਮੰਮੀ ਮਾਰਾ, ਕਹਿੰਦੀ ਰਵੀ ਮੈਨੂੰ ਦੋ ਲੱਖ ਰੁਪਇਆ ਕਰਕੇ ਦੇ।
ਹਾਂ,
ਮੈਂ ਕਿਹਾ ਯਾਰ ਤੇਰੀ ਮਾਂ ਨਹੀਂ ਮੇਰੀ ਮਾਂ, ਹਨਾ, ਤੈਨੂੰ ਪਤਾ ਹੁਣ ਜਦੋਂ ਪਿਆਰ ਕਰਦੇ ਆ ਯਾਰ, ਠੀਕ ਆ।
ਅੱਛਾ, ਹਾਂ ਹੂੰ,
ਮੈਂ ਉਹਨੂੰ ਦੋ ਲੱਖ ਰੁਪਇਆ ਕਰਕੇ ਦੇਤਾ, ਠੀਕ ਆ।
ਹਾਂ,
ਮੈਂ ਮੇਰੀ ਮਾਂ ਦਾ ਰਾਣੀ ਹਾਰ ਵੇਚਦਾ ਯਾਰ।
ਅੱਛਾ।
ਤੂੰ ਕਿਵੇਂ ਸੱਚ ਭੱਜਿਆ ਫਿਰਦਾ ਘਰੋਂ?
ਤੇਰੀ ਭਾਬੀ ਨੂੰ ਮੈਂ ਦਵਾਉਣਾ ਦੀ ਆਈਫੋਨ,
ਅੱਛਾ
ਮੈਂ ਘਰੋਂ ਵੇਚਤੀ ਮੱਝ। ਹੁਣ ਮੇਰੇ ਘਰਦਿਆਂ ਨੂੰ ਲੱਗ ਗਿਆ ਪਤਾ,
ਬੱਲੇ, ਮੇਰੇ ਵਾਲਾ ਕੰਮ ਹੀ ਕਰਿਆ ਫਿਰ ਤਾਂ। ਅੱਛਾ
ਪੈ ਗਿਆ ਤਾਂ ਮੇਰੇ ਮਾਰ ਗੰਡਾਸਾ ਲੈ ਕੇ, ਮੈਂ ਤਾਂ ਉੜਿਆ ਆ।
ਆ ਭੱਜਣਾ ਹੀ ਆ ਫਿਰ ਬਈ।
ਗੰਡਾਸਾ ਥੋੜਾ ਨਾ ਖਾਣਾ।
ਆਇਓ ਕਿੱਥੋਂ ਦੀ ਆ ਤੇਰੀ ਪੈਸੇ ਓਏ?
ਇੱਥੇ ਦੀ ਉਹ ਆ,
ਇੱਥੇ ਕਿੱਥੇ ਦੀ?
ਇੱਥੇ ਦੀ ਉਹ ਆ। ਤੇਰੇ ਵਾਲੀ ਕਿੱਥੇ ਦੀ ਆ?
ਮੇਰੀ ਵੀ ਇੱਥੋਂ ਦੀ ਆ ਯਾਰ।
ਕੀ ਨਾਮ ਆ?
ਚਰਨੋ।
ਮੇਰੇ ਵਾਲੀ ਦਾ ਨਾਮ ਵੀ ਚਰਨੋ ਆ।
ਸੌਂ ਖਾ ਯਾਰ।
ਸੌਂ ਲੱਗੇ।
ਤੇਰੇ ਵਾਲੀ ਕਿੱਥੇ ਪੜਦੀ ਆ?
ਇੱਥੇ ਆ ਜਿਹੜਾ ਲਵੇ ਕਾਲਜ ਨਹੀਂ ਹੈਗਾ ਆਪਣੇ ਆ ਬਾਗੜੀਆਂ ਇੱਥੇ।
ਹਾਂ ਬਾਗੜੀਆਂ ਤਾਂ ਯਾਰ ਤੇਰੀ ਭਾਬੀ ਪੜਦੀ ਆ।
ਖੜ ਜਾ, ਮੈਂ ਫੋਟੋ ਦਿਖਾਉਣਾ ਤੈਨੂੰ।
ਹਰ ਤਾਂ ਮੈਂ ਵੀ ਦਿਖਾਉਣਾ ਯਾਰ ਤੈਨੂੰ।
ਖੜ ਜਾ, ਮੈਂ ਦਿਖਾਉਣਾ ਪਹਿਲਾਂ।
ਦੇਖੀ ਆ ਤਾਂ ਨਹੀਂ?
ਉਹ ਤੇਰੀ ਭੈਣ ਨੂੰ ਓਏ, ਆ ਦੇ।
ਓਏ ਆ ਤਾਂ ਤੇਰੀ ਭਾਬੀ ਆ।
ਉਹੀ ਤਾਂ ਕਹਿਣਾ ਤੇਰੀ ਭਾਬੀ ਆ।
ਉਹ ਤੇਰੀ ਭਾਬੀ ਆ ਇਹ। ਓਏ ਭੈਣ ਦਿਆ।
ਮੇਰੀ ਗੱਲ ਸੁਣ ਓਏ।
ਹਾਂ। ਇਹ ਮੈਂ ਤੇਰੀ ਭਾਬੀ ਆ ਇਹ।
ਇਹਦਾ ਤੇਰੀ ਭਾਬੀ ਆ ਭੈਣ ਤੇਰਾ। ਅੱਛਾ ਯਾਰ,
ਤੇਰਾ ਫੁੱਦੂ ਲਾ ਗਈ ਉਸਤਾਦ।
ਤੇਰਾ ਵੀ ਲੱਗ ਗਈ ਉਸਤਾਦ। ਕਿੰਨੇ ਨੂੰ ਮੜਤਾ?
ਇੱਕ ਵੀਹ ਨੂੰ ਮੱਝ ਢਾਤੀ ਮੈਂ ਆਪਦੀ।
ਮੈਂ ਤਾਂ ਜਮੀ ਕਹੂੰ ਪਾਣੀ ਜਾਊਂ ਯਾਰ, ਮੇਰੇ ਤਾਂ ਦੋ ਲੱਖ ਨੂੰ ਵੱਜ ਗਈ।
ਆਏ ਓਏ।
ਛੋਟੀ ਭੈਣ ਨੂੰ ਓਏ।